ਸਾਧੂ ਚਰਨਾਂ ਦੀ ਧੂੜੀ ਦੁੱਖਾਂ ਦੀ ਦਵਾ, ਦੁੱਖਾਂ ਦੀ ਦਵਾ। ਸਾਧੂ ਚਰਨਾਂ ਦੀ ਧੂੜੀ ਦੁੱਖਾਂ ਦੀ ਦਵਾ, ਦੁੱਖਾਂ ਦੀ ਦਵਾ। ਸੰਗ ਤੇ ਤੂੰ ਚੱਕ ਇਹਨੂੰ ਮੱਥੇ ਨਾਲ ਲਾ, ਮੱਥੇ ਨਾਲ ਲਾ। ਸੰਗ ਤੇ ਤੂੰ ਚੱਕ ਇਹਨੂੰ ਮੱਥੇ ਨਾਲ ਲਾ, ਮੱਥੇ ਨਾਲ ਲਾ। ਸਾਧੂ ਚਰਨਾਂ ਦੀ ਧੂੜੀ ਦੁੱਖਾਂ ਦੀ ਦਵਾ, ਦੁੱਖਾਂ ਦੀ ਦਵਾ। ਸਾਧੂ ਚਰਨਾਂ ਦੀ ਧੂੜੀ ਦੁੱਖਾਂ ਦੀ ਦਵਾ, ਦੁੱਖਾਂ ਦੀ ਦਵਾ। ਸੰਗਤ ਜੀ, ਅੱਗੇ ਬਚਨ ਕਿਹਾ ਹੈ, ਸਾਧੂਆਂ ਦੇ ਬਚਨ ਹੁੰਦੇ ਧੁਰੋਂ ਸਿੱਧੇ ਤੋਲੇ ਨੇ। ਸਾਧ ਜੋ ਬੋਲੇ ਸਹਿਜ ਸੁਭਾਅ, ਸਾਧ ਕਾ ਬੋਲਾ ਬਿਰਥਾ ਨਾ ਜਾਏ। ਸਾਧੂ ਜੋ ਆਪਣੀ ਜ਼ੁਬਾਨ ਵਿੱਚੋਂ ਇੱਕ ਵਾਰ ਬਚਨ ਕਹਿ ਦੇਣ, ਉਹ ਜੁਗੋ ਜੁਗ ਅਟਲ ਹੁੰਦੇ ਹਨ। ਪਰਮਾਤਮਾ ਵੀ ਆਪਣੇ ਭਗਤਾਂ ਦਾ ਕਿਹਾ ਨਹੀਂ ਮੋੜਦਾ। ਤੋ ਸ਼ਬਦ ਵਿੱਚ ਕੀ ਬਚਨ ਕਿਹਾ ਹੈ? ਸਾਧੂਆਂ ਦੇ ਬਚਨ ਹੁੰਦੇ ਗੁਰੂ ਸਿੱਧੇ ਤੋਲੇ ਨੇ। ਉਹ ਭੁੱਲਣ ਹਾਰੇ ਗੁਨਾਹਗਾਰਾਂ ਨੂੰ ਬਖਸ਼ਦਾ ਹੈ, ਇਸ ਕਰਕੇ ਉਸ ਨੂੰ ਦਇਆਵਾਨ ਕਿਹਾ ਜਾਂਦਾ ਹੈ। ਕੌਡੇ ਵਰਗੇ ਪਾਪੀ ਤਾਰੇ, ਸੱਜਣ ਵਰਗੇ ਠੱਗ ਉਧਾਰੇ। ਉਹਦੇ ਨਾਮ ਵਿੱਚ ਇੰਨੀ ਕੁ ਬਰਕਤ ਹੈ ਕਿ ਜਿਨ੍ਹਾਂ ਉਹਦਾ ਨਾਮ ਜਪਿਆ, ਉਹਨਾਂ ਵੱਡੇ ਵੱਡੇ ਪਾਪੀਆਂ ਨੂੰ ਤਾਰ ਦਿੱਤਾ। ਕਿਉਂਕਿ ਗੁਰਬਾਣੀ ਦਾ ਹੀ ਕਥਨ ਹੈ ਕਿ ਏਕ ਘੜੀ ਆਧੀ ਘੜੀ ਆਧੀ ਸੇ ਵੀ ਆਧ, ਕਬੀਰਾ ਸੰਗਤ ਸਾਧ ਕੀ ਕੱਟੇ ਕੋਟ ਅਪਰਾਧ।
ਹਲੇ ਹਲੇ।
ਕੋਟ ਜਨਮਾਂ ਦੇ ਪਾਪ ਉਤਰ ਜਾਂਦੇ ਹਨ ਇੱਕ ਘੜੀ ਦੀ ਸੰਗਤ ਕਰਕੇ। ਥੋੜ੍ਹੇ ਤੋਂ ਥੋੜ੍ਹਾ ਸਮਾਂ ਵੀ ਅਗਰ ਗੁਰੂ ਦੀ ਸੰਗਤ ਵਿੱਚ ਬੈਠ ਕੇ ਗੁਰੂ ਦਾ ਸ਼ਬਦ ਕੀਰਤਨ ਸਰਵਣ ਕਰ ਲਈਏ, ਗੁਰੂ ਦੇ ਚਰਨਾਂ ਨਾਲ ਜੁੜ ਜਾਈਏ, ਤੇ ਜਦੋਂ ਸਾਡੀ ਬਿਰਤੀ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਵੇ ਤੇ ਅੰਦਰੋਂ ਇੱਕ ਵਿਰਾਗ ਪੈਦਾ ਹੁੰਦਾ ਹੈ। ਉਹ ਵਿਰਾਗ ਕਿਹੜਾ ਹੈ? ਵਿਛੋੜੇ ਦਾ। ਸਾਡਾ ਪਰਮਾਤਮਾ ਨਾਲ ਸਦੀਆਂ ਦਾ ਵਿਛੋੜਾ ਪਿਆ ਹੋਇਆ ਹੈ। ਅਸੀਂ ਜਦੋਂ ਦਾ ਜਨਮ ਲਿਆ ਹੈ, ਉਦੋਂ ਦੇ ਅਸੀਂ ਪਰਮਾਤਮਾ ਨਾਲ ਵਿਛੜੇ ਹੋਏ ਹਾਂ। ਇਹ ਜਿਹੜਾ ਜਨਮ ਹੈ ਸਾਡਾ, ਪਹਿਲਾ ਜਨਮ ਨਹੀਂ ਹੈ। ਇਸ ਤੋਂ ਪਹਿਲਾਂ ਅਸੀਂ ਕਈ ਜਨਮ ਧਾਰਨ ਕਰ ਚੁੱਕੇ ਹਾਂ ਤੇ ਹਰ ਜਨਮ ਦੇ ਵਿੱਚ ਅਸੀਂ ਪਰਮਾਤਮਾ ਦੀ ਭਗਤੀ ਕੀਤੀ ਹੈ। ਤੇ ਗੁਰੂ ਮਹਾਰਾਜ ਦੀ ਗੁਰਬਾਣੀ ਦੱਸਦੀ ਹੈ, ਪਿਛਲੇ ਜਨਮ 'ਚ ਅਸੀਂ ਪਰਮਾਤਮਾ ਦਾ ਸਿਮਰਨ ਕੀਤਾ ਤਾਂ ਸਾਨੂੰ ਇਹ ਮਾਨਸ ਦੇਹੀ ਪ੍ਰਾਪਤ ਹੋਈ ਹੈ।
ਹੈਲੋ ਬਾਬਾ ਜੀ।
ਸਾਧੂਆਂ ਦਾ ਪੰਥ ਹੁੰਦਾ ਜੱਗ ਤੋਂ ਨਿਆਰਾ ਏ। ਸਾਧੂਆਂ ਦਾ ਪੰਥ ਹੁੰਦਾ ਜੱਗ ਤੋਂ ਨਿਆਰਾ ਏ। ਜੱਗ ਤੋਂ ਨਿਆਰਾ ਲੱਗੇ ਸਭ ਨੂੰ ਪਿਆਰਾ ਏ। ਜੱਗ ਤੋਂ ਨਿਆਰਾ ਲੱਗੇ ਸਭ ਨੂੰ ਪਿਆਰਾ ਏ। ਸਾਧੂਆਂ ਨੇ ਰੱਬ ਲਿਆ ਅੱਗੇ ਅੱਗੇ ਲਾ, ਅੱਗੇ ਅੱਗੇ ਲਾ। ਸਾਧੂ ਚਰਨਾਂ ਦੀ ਧੂੜੀ ਦੁੱਖਾਂ ਦੀ ਦਵਾ, ਦੁੱਖਾਂ ਦੀ ਦਵਾ। ਸੰਗ ਤੇ ਤੂੰ ਚੱਲ ਇਹਨੂੰ ਮੱਥੇ ਨਾਲ ਲਾ, ਮੱਥੇ ਨਾਲ ਲਾ। ਸਾਧੂ ਚਰਨਾਂ ਦੀ ਧੂੜੀ ਦੁੱਖਾਂ ਦੀ ਦਵਾ, ਜੀ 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 ਦੁੱਖਾਂ ਦੀ ਦਵਾ ਜੀ, ਦੁੱਖਾਂ ਦੀ ਦਵਾ। Hello, hello. ਪਰਮਾਤਮਾ, ਦੁਖ ਭੰਜਨ ਤੇਰਾ ਨਾਮ। ਪ੍ਰਭੂ ਵਾਲਮੀਕੀ ਪਰਮਾਤਮਾ, ਦੁਖ ਭੰਜਨ ਤੇਰਾ ਨਾਮ। ਸਮੁੰਦਰ ਮੰਥਨ ਖੇਲ ਰਚਾਇਆ, ਸਮੁੰਦਰ ਮੰਥਨ ਖੇਲ ਰਚਾਇਆ। ਸ਼ਿਵ ਕੋ ਦੇਵਨ ਜ਼ਹਿਰ ਪਿਲਾਇਆ, ਸ਼ਿਵ ਕੋ ਦੇਵਨ ਜ਼ਹਿਰ ਪਿਲਾਇਆ। ਸਮੁੰਦਰ ਮੰਥਨ ਖੇਲ ਰਚਾਇਆ, ਸਮੁੰਦਰ ਮੰਥਨ ਖੇਲ ਰਚਾਇਆ। ਸ਼ਿਵ ਕੋ ਦੇਵਨ ਜ਼ਹਿਰ ਪਿਲਾਇਆ, ਸ਼ਿਵ ਕੋ ਦੇਵਨ ਜ਼ਹਿਰ ਪਿਲਾਇਆ। ਜ਼ਹਿਰ ਸਕੀ ਨਾ ਸ਼ਿਵ ਕੋ ਮਾਰ, ਵਾਲਮੀਕ ਪ੍ਰਭੂ ਨਾਮ ਧਿਆਇਆ। ਜ਼ਹਿਰ ਸਕੀ ਨਾ ਸ਼ਿਵ ਕੋ ਮਾਰ, ਵਾਲਮੀਕ ਪ੍ਰਭੂ ਨਾਮ ਧਿਆਇਆ। ਪ੍ਰਭੂ ਵਾਲਮੀਕੀ ਪਰਮਾਤਮਾ, ਦੁਖ ਭੰਜਨ ਤੇਰਾ ਨਾਮ।
ਪ੍ਰਭੂ ਵਾਲਮੀਕੀ ਪਰਮਾਤਮਾ,
ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ।
ਤਾਂ ਮੈਂ ਬਿਨਾਂ ਕਿਸੇ ਦੇਰੀ ਤੋਂ ਅਗਲੀ ਬੇਨਤੀ, ਮੈਂ ਸਾਡੇ ਬਹੁਤ ਹੀ ਸਤਿਕਾਰਯੋਗ
ਸਟੈਂਡ ਚਾਹੀਦਾ ਇੱਥੇ।
ਬਾਬਾ ਬਖਸ਼ੀਸ਼ ਸਿੰਘ ਜੀ ਮੇਰੀ ਆਵਾਜ਼ ਸੁਣਦੇ ਹੋ, ਜੇ ਬਾਬਾ ਬਖਸ਼ੀਸ਼ ਸਿੰਘ ਜੀ ਮੇਰੀ ਆਵਾਜ਼ ਸੁਣਦੇ ਹੋ ਤੇ ਮੇਰੇ ਲਾਗੇ ਆ ਜਾਣ। ਉਹਨਾਂ ਤੋਂ ਪਹਿਲਾਂ ਮੈਂ ਬਾਬਾ ਬੁੱਢੀ ਨਾਥ ਜੀ ਨੂੰ ਬੇਨਤੀ ਕਰਾਂ, ਉਹ ਆਪਣੇ ਵਿਚਾਰ ਪ੍ਰਵਚਨ ਜਿਹੜੇ ਸੰਗਤਾਂ ਨਾਲ ਸਾਂਝੇ ਕਰਨਗੇ। ਬਾਬਾ ਬੁੱਢੀ ਨਾਥ ਜੀ, ਉਸ ਤੋਂ ਬਾਅਦ ਬਾਬਾ ਬਖਸ਼ੀਸ਼ ਸਿੰਘ ਜੀ ਮੇਰੀ
ਚੋਰ ਬਣਾਂਗੇ। ਜੇ ਨਸ਼ੜੀਆਂ ਦੀ ਸੰਗਤ ਕਰਾਂਗੇ ਤੇ ਨਸ਼ੜੀ ਬਣਾਂਗੇ। ਪਿਆਰੀ ਸਾਧ ਸੰਗਤ, ਜਿਨ੍ਹਾਂ ਸੰਤਾਂ ਦੀ ਸੰਗਤ ਕੀਤੀ ਆ, ਉਹ ਸੰਤ ਬਣ ਗਏ ਨੇ, ਤੇ ਜਿਨ੍ਹਾਂ ਚੋਰਾਂ ਦੀ ਸੰਗਤ ਕੀਤੀ ਆ, ਉਹ ਚੋਰ ਬਣ ਗਏ ਨੇ। ਤੋ ਅੱਜ ਬੜੇ ਬੜੇ ਭਾਗਾਂ ਵਾਲਿਓ, ਤੇ ਮਹਾਰਾਜ ਪ੍ਰਕਾਸ਼ ਨਾਥ ਜੀ ਕੁਝ ਸਮਾਂ ਸੇਵਾ ਕਰਦੇ ਹੁੰਦੇ ਸੀ ਵਾਲਮੀਕ ਤੀਰਥ, ਬੜਾ ਸਮਾਂ ਕੀ ਸੇਵਾ ਕੀਤੀ ਆ। ਆ ਲੰਗਰ ਕਿਉਂ ਚੱਲਦਾ ਪਿਆ? ਇਹ ਐਵੇਂ ਨਹੀਂ ਚੱਲਦਾ, ਇਹ ਗੁਰੂਆਂ ਦੇ ਹੁਕਮ ਨਾਲ ਚੱਲਦਾ ਹੈ। ਰਾਤ ਨੂੰ ਪਤੀਲੇ ਮੂਧੇ ਤੇ ਜਿਹੜੇ ਫਿਰ ਤੜਕੇ ਲੱਗੇ ਹੁੰਦੇ ਨੇ। ਇਹ ਫਿਰੋਜ਼ਪੁਰ ਦੇ ਵਿੱਚ ਇਹ ਬੜੀ ਤਗੜੀ ਸ਼ਕਤੀ ਆ, ਪਰ ਜੇ ਕੋਈ ਵੇਖਣ ਵਾਲੀ ਅੱਖ ਹੋਵੇ ਸਾਡੇ ਵਿੱਚ, ਉਹ ਵੇਖ ਸਕਦਾ। ਤੇ ਜਦੋਂ ਮਹਾਰਾਜ ਪ੍ਰਕਾਸ਼ ਨਾਥ ਦੀ ਉੱਥੇ ਲੰਗਰ ਸੇਵਾ ਸੀ, ਤੇ ਮਹਾਰਾਜ ਪ੍ਰਕਾਸ਼ ਨਾਥ ਜੀ 84 ਲੱਖ ਜੂਨਾਂ ਪਿਆਰ ਕਰਦੇ ਸੀ, ਕਦੇ ਬੰਦੇ ਨਾਲ ਨਹੀਂ ਕਰਦੇ। ਸੰਤ ਉਹ ਆ, ਨਫ਼ਰਤ ਕਰਨਾ ਪਾਪ ਹੈ, ਨਾ ਕਰ ਮੇਰੇ ਮੀਤ, ਦੋ ਦਿਨ ਕੇ ਵਣਜਾਰੇ, ਕਰ ਸਭ ਨਾਲ ਪ੍ਰੀਤ। ਇਹਨਾਂ ਮਹਾਂਪੁਰਖਾਂ ਦਾ ਧੰਨਵਾਦ ਕਰਦੇ ਆ ਜਿਹੜੇ ਬੈਠੇ ਹਨ, ਸੰਗਤਾਂ ਸਾਰੀਆਂ ਹੀ। ਤੋ ਸੰਗਤ ਉਦੋਂ ਵੱਡੀ ਹੈ, ਸੰਗਤ ਉਸ ਤੋਂ ਵੱਡੀ ਆ। ਸੰਗਤਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਸਵੇਰ ਦੀ ਸੇਵਾ ਕਰਦੇ ਪਏ ਨੇ ਤੇ ਸਾਸਾਂ ਵੀ ਬੜੀ ਸੰਸਕਾਰ ਸੁਣਦੀ, ਕਿਉਂਕਿ ਹਾਜ਼ਰ ਨਾਜ਼ਰ ਗੁਰੂ ਸਾਹਿਬ ਆ। ਤੋ ਮਹਾਰਾਜ ਜੋ ਸੇਵਾ ਕਰਦੇ ਸੀ, ਲੰਗਰ ਵੱਧ ਜਾਣਾ ਤੇ ਸਰੋਵਰ ਦੇ ਕੰਢੇ ਤੇ ਟੋਕਰਾ ਭਰ ਕੇ ਲੈ ਜਾਣਾ, ਮੱਛੀਆਂ ਨੂੰ ਪਾਈ ਜਾਣਾ। ਕੋਈ ਸਮਾਂ ਜੋ ਬੈਠੇ ਹੁੰਦੇ ਹਾਂ, ਸਾਨੂੰ ਦੱਸਦੇ ਹੁੰਦੇ ਸੀ, ਲੰਗਰ ਗੁਰੂ ਘਰ ਦਾ ਖਰਾਬ ਕਰਨਾ ਹੈ, ਐਵੇਂ ਖਰਾਬ ਨਹੀਂ ਕਰਨਾ। ਤੋ ਬਾਪੂ ਪ੍ਰਕਾਸ਼ ਨਾਥ ਜੀ ਕਹਿੰਦੇ, ਉਹ ਭਰਾਵਾ, 84 ਲੱਖ ਜੂਨ ਦਾ ਮਾਲਕ ਹੈ ਸੁਆਮੀ, ਅਸੀਂ ਉਹਦੇ ਸੇਵਾਦਾਰ ਆ। ਇਹ ਦੋਵੇਂ ਆਵੇ ਪੂਰਨਾ ਤੇ ਮਹਾਰਾਜ ਪ੍ਰਕਾਸ਼ ਨਾਥ ਜੀ ਬੋਲ ਪਏ। ਤੋ ਗੁਰੂ ਗਿਆਨ ਨਾਥ ਜੀ ਦਾ ਲੱਗਾ ਸੀ ਤਖਤ ਦਰਸ਼ਨੀ ਡਿਉਢੀ ਦੇ। ਤੇ ਗੁਰੂ ਗਿਆਨ ਨਾਥ ਨੇ ਕੀ ਕਿਹਾ, ਕੀ ਵੇਲਾ ਰੌਲਾ ਪਾਉਂਦੇ ਜੇ? ਤੋ ਮਹਾਰਾਜ ਪ੍ਰਕਾਸ਼ ਨਾਥ ਕਹਿੰਦਾ, ਮਹਾਰਾਜ ਪੂਰਨਾ ਜੀ ਕਹਿੰਦਾ ਵੀ ਤੈਨੂੰ ਲੰਗਰ ਕਾਵਾਂ ਕੁੱਤਿਆਂ ਨੇ ਪਾਉਣਾ, ਤੇ ਤੁਸੀਂ 84 ਲੱਖ ਜੂਨ ਦੇ ਮਾਲਕ ਬੈਠੇ ਤਖਤਾਂ ਦੇ। ਤੋ ਮਹਾਰਾਜ ਪ੍ਰਕਾਸ਼ ਨਾਥ ਨੂੰ ਗੁਰੂ ਗਿਆਨ ਨਾਥ ਨੇ ਵਰ ਦਿੱਤਾ। ਅਜੇ ਤੁਸੀਂ ਆਪਾਂ ਫਿਰੋਜ਼ਪੁਰ ਦੇ ਬੈਠੇ ਆ, ਐਵੇਂ ਨਹੀਂ ਬੈਠੇ। ਸੜਕਾਂ ਤੇ ਮੰਦਰ ਬਣਦੇ, ਸੜਕਾਂ ਦੇ ਤਖਤ ਲੱਗਦੇ ਤੇ ਸੜਕਾਂ ਦੇ ਲੰਗਰ ਲੱਗਦੇ। ਇਹ ਗੁਰੂਆਂ ਦਾ ਬਚਨ ਆ। ਤੋ ਗੁਰੂ ਗਿਆਨ ਨਾਥ ਨੇ ਕੀ ਬਚਨ ਛੱਡਿਆ ਮਹਾਰਾਜ ਪ੍ਰਕਾਸ਼ ਨਾਥ ਨੂੰ? ਕਹਿੰਦਾ, ਜਾ, ਤੇਰੇ ਨਾਂ ਤੇ ਸਦੀਆਂ, ਕਈ ਸਦੀਆਂ ਲੰਗਰ ਲੱਗੇਗਾ। ਤੇਰੇ ਨਾਂ ਤੇ ਕਈ ਸਦੀਆਂ ਲੰਗਰ ਲੱਗੇਗਾ, ਪਰ ਤੂੰ ਫਿਰੋਜ਼ਪੁਰ ਦੇ ਵਿੱਚ ਚਲਾ ਜਾ, ਆਪਣੀ ਧਰਤੀ ਲੱਭ ਲਾ, ਕਿਸੇ ਦੇ ਕਾਣੇ ਨਹੀਂ ਹੋਣਾ, ਆਪਣੀ ਪਾਲਕੀ ਸਿੱਖਣੀ ਆ।
ਅੱਜ ਦੇਖੋ ਸੰਗਤੋ, ਆਹ ਜਗ੍ਹਾ ਜਿਹੜੀ ਆ, ਇਹ ਮੁੱਲ ਲੈਣੀ ਪਏ, ਅਸੀਂ ਘਰ ਵੇਚ ਕੇ ਨਹੀਂ ਲੈ ਸਕਦੇ। ਤੋ ਸ਼ਕਤੀ ਗੁਰੂਆਂ ਦੀ, ਗੁਰੂ ਗਿਆਨਨਾਥ ਦਾ ਬਚਨ, ਉਹ ਟਾਲਿਆ ਜੁਗੋ ਜੁਗ ਰਾਤ ਦਿਨ। ਤੇ ਉਥੋਂ ਮਹਾਰਾਜ ਇੱਥੇ ਆ ਗਿਆ ਤੇ ਝੁੱਗੀ ਵਿੱਚ ਬਹਿ ਗਿਆ। ਗੁਰੂ ਦਾ
ਕਰ ਸਿਮਰਨ ਸ਼ਾਮ ਸਵੇਰੇ, ਕਰ ਸਿਮਰਨ ਸ਼ਾਮ ਸਵੇਰੇ, ਸਿੱਧਾ ਹੋ ਕੇ ਨਾਮ ਜਪ ਲੈ ਬੰਦਿਆ, ਤੂੰ ਸਿੱਧਾ ਹੋ ਕੇ ਨਾਮ ਜਪ ਲੈ ਬੰਦਿਆ, ਤੂੰ ਸਿੱਧਾ ਹੋ ਕੇ ਨਾਮ ਜਪ ਲੈ ਬੰਦਿਆ, ਤੂੰ ਸਿੱਧਾ ਹੋ ਕੇ ਨਾਮ ਜਪ ਲੈ, ਕਰ ਸਿਮਰਨ ਸ਼ਾਮ ਸਵੇਰੇ। ਨਾਮ ਤੋਂ ਬਗੈਰ ਗਤ ਹੋਣੀ ਨਹੀਂ ਓ ਬੰਦਿਆ, ਨਾਮ ਜਪ ਜਿੰਦੜੀ ਸਵਾਰ ਲੈ ਤੂੰ ਬੰਦਿਆ, ਨਾਮ ਜਪ ਜਿੰਦੜੀ ਸਵਾਰ ਲੈ ਤੂੰ ਬੰਦਿਆ, ਨਾਮ ਜਪ ਜਿੰਦੜੀ ਸਵਾਰ ਲੈ ਤੂੰ ਬੰਦਿਆ। ਨਾਮ ਤੋਂ ਬਗੈਰ ਗਤ ਹੋਣੀ ਨਹੀਂ ਓ ਬੰਦਿਆ, ਨਾਮ ਜਪ ਜਿੰਦੜੀ ਸਵਾਰ ਲੈ ਤੂੰ ਬੰਦਿਆ, ਨਾਮ ਜਪ ਜਿੰਦੜੀ ਸਵਾਰ ਲੈ ਤੂੰ ਬੰਦਿਆ, ਨਾਮ ਜਪ ਜਿੰਦੜੀ ਸਵਾਰ ਲੈ ਤੂੰ ਬੰਦਿਆ। ਕਰ ਦੁੱਖੜੇ ਦੂਰ ਹਨੇਰੇ, ਕਰ ਦੁੱਖੜੇ ਦੂਰ ਹਨੇਰੇ, ਸਿੱਧਾ ਹੋ ਕੇ ਨਾਮ ਜਪ ਲੈ ਬੰਦਿਆ, ਤੂੰ ਸਿੱਧਾ ਹੋ ਕੇ ਨਾਮ ਜਪ ਲੈ ਬੰਦਿਆ, ਤੂੰ ਸਿੱਧਾ ਹੋ ਕੇ ਨਾਮ ਜਪ ਲੈ, ਕਰ ਸਿਮਰਨ ਸ਼ਾਮ ਸਵੇਰੇ। ਤਾਂ ਪਿਆਰੀ ਸਮੂਹ ਸੰਗਤ ਜੀ, ਜਿਸ ਤਰ੍ਹਾਂ ਉਸ ਪਰਮਾਤਮਾ ਦੀ ਇਲਾਹੀ ਬਾਣੀ, ਧੁਰ ਕੀ ਬਾਣੀ, ਸੱਚਖੰਡ ਬਾਣੀ, ਅੰਮ੍ਰਿਤ ਮਿੱਠੜੀ ਬਾਣੀ।
ਮਹਾਂਪੁਰਸ਼ਾਂ ਤੋਂ ਬਹੁਤ ਬਹੁਤ ਧੰਨਵਾਦ।
ਮਿੱਠੂ MC।
ਜੈ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਪਿਆਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ। ਗੁਰੂ ਮਹਾਰਾਜ ਨੇ ਮਹਿਫਲਾਂ ਲਾਈਆਂ। ਵੀਰ ਬਣ ਕੇ ਰਖਾਇਆ ਕਰਾਇਆ। ਤੇ ਲੋ ਜੀ, ਤੁਹਾਡੇ ਅੱਗੇ ਦੁਨੀਆ ਦੇ ਭਲੇ ਵਾਸਤੇ ਗੱਲ ਕਰਾਂਗਾ 1 ਮਿੰਟ, ਬਾਅਦ ਚ ਸ਼ਬਦ ਸੁਣਾਵਾਂਗਾ, ਕਿਉਂਕਿ ਟਾਈਮ ਸਾਊਂਡ ਨੇ ਵੀ ਜਾਣਾ ਹੈ।
ਕਹਿੰਦੇ ਪਿਆਰ, ਸਤਿਕਾਰ, ਦੀਦ, ਮਾਣ, ਧਿਆਨ, ਗਿਆਨ ਸਭ ਤੋਂ ਮਹਾਨ। ਜਿਹੜਾ ਇਨਸਾਨ ਪਿਆਰ, ਸਤਿਕਾਰ, ਦੀਦ, ਮਾਣ, ਧਿਆਨ, ਗਿਆਨ ਵਿੱਚ ਰਹੇਗਾ, ਉਹ ਰੱਬ ਤੋਂ ਕੋਲ ਜਾ ਕੇ ਬਹੇਗਾ। ਜਿਹੜਾ ਇਨਸਾਨ ਕਾਮ, ਕ੍ਰੋਧ, ਲੋਭ, ਹੰਕਾਰ, ਮੋਹ ਦੇ ਵਿੱਚ ਰਹੇਗਾ, ਉਹ ਰੱਬ ਤੋਂ 100 ਕੋਹ ਦੂਰ ਬਹੇਗਾ। ਕਹਿੰਦੇ ਨੇਕੀ ਦੇ ਵਿੱਚ ਜਿਹੜਾ ਬੰਦਾ ਰਹੇਗਾ, ਜਿਹੜਾ ਬੰਦਾ ਨੇਕੀਆਂ ਕਮਾਏਗਾ, ਉਹੀ ਰੱਬ ਤੋਂ ਫਲ ਪਾਏਗਾ। ਮੇਰੇ ਵੀਰੋ, ਹਰ ਪਲ, ਹਰ ਘੜੀ, ਹਰ ਵਕਤ, ਹਰ ਟਾਈਮ ਨੇਕੀ ਦੀ ਗੱਲ ਸੋਚੋ। ਅੱਗੇ ਕੋਈ ਗੁਸਤਾਖੀ ਹੋ ਗਈ, ਮਾਫ ਕਰਿਓ ਜੀ। ਤੁਹਾਨੂੰ ਸ਼ਬਦ ਸੁਣਾਉਣ ਲੱਗੇ ਆਪਦਾ ਜੋੜਾ। ਮਿੱਠੂ ਪ੍ਰਧਾਨ ਸਾਡੇ ਮੁੱਖ ਪਾਠੀ ਸੇਵਾਦਾਰ ਦੀ ਜੈ ਜੈਕਾਰ। ਸਾਰੇ ਜੱਗ ਵਿੱਚ ਫੇਰਾ ਪਾ ਜਾ, ਆ ਜਾ ਗੁਰੂ ਵਾਲਮੀਕ ਜੀ। ਸਾਰੇ ਜੱਗ ਵਿੱਚ ਫੇਰਾ ਪਾ ਜਾ, ਆ ਜਾ ਗੁਰੂ ਵਾਲਮੀਕ ਜੀ। ਵਾਲਮੀਕ ਜੀ, ਤੇਰੀ ਉਡੀਕ ਜੀ, ਵਾਲਮੀਕ ਜੀ, ਤੇਰੀ ਉਡੀਕ ਜੀ, ਸਾਡੇ ਦਿਲ ਦੀ ਆਸ ਪੁਗਾ ਜਾ, ਆ ਜਾ ਗੁਰੂ ਵਾਲਮੀਕ ਜੀ, ਸਾਡੇ ਦਿਲ ਦੀ ਆਸ। ਰਖਾਇਆ ਕਰਾਇਆ। ਚਲੋ ਜੀ, ਤੁਹਾਡੇ ਅੱਗੇ ਦੁਨੀਆ ਦੇ ਭਲੇ ਵਾਸਤੇ ਗੱਲ ਕਰਾਂਗਾ 1 ਮਿੰਟ, ਬਾਅਦ ਚ ਸ਼ਬਦ ਸੁਣਾਵਾਂਗਾ, ਕਿਉਂਕਿ ਟਾਈਮ ਸਾਊਂਡ ਨੇ ਵੀ ਜਾਣਾ। ਕਹਿੰਦੇ ਪਿਆਰ, ਸਤਿਕਾਰ, ਦੀਦ, ਮਾਣ, ਧਿਆਨ, ਗਿਆਨ ਸਭ ਤੋਂ ਮਹਾਨ। ਜਿਹੜਾ ਇਨਸਾਨ ਪਿਆਰ, ਸਤਿਕਾਰ, ਦੀਦ, ਮਾਣ, ਧਿਆਨ, ਗਿਆਨ ਵਿੱਚ ਰਹੇਗਾ, ਉਹ ਰੱਬ ਤੋਂ ਕੋਲ ਜਾ ਕੇ ਬਹੇਗਾ। ਜਿਹੜਾ ਇਨਸਾਨ ਕਾਮ, ਕ੍ਰੋਧ, ਲੋਭ, ਹੰਕਾਰ, ਮੋਹ ਦੇ ਵਿੱਚ ਰਹੇਗਾ, ਉਹ ਰੱਬ ਤੋਂ 100 ਕੋਹ ਦੂਰ ਬਹੇਗਾ। ਕਹਿੰਦੇ ਨੇਕੀ ਦੇ ਵਿੱਚ ਜਿਹੜਾ ਬੰਦਾ ਰਹੇਗਾ, ਜਿਹੜਾ ਬੰਦਾ ਨੇਕੀਆਂ ਕਮਾਏਗਾ, ਉਹੀ ਰੱਬ ਤੋਂ ਫਲ ਪਾਏਗਾ। ਮੇਰੇ ਵੀਰੋ, ਹਰ ਪਲ, ਹਰ ਘੜੀ, ਹਰ ਵਕਤ, ਹਰ ਟਾਈਮ ਨੇਕੀ ਦੀ ਗੱਲ ਸੋਚੋ। ਅੱਗੇ ਕੋਈ ਗੁਸਤਾਖੀ ਹੋ ਗਈ, ਮਾਫ ਕਰਿਓ ਜੀ। ਤੁਹਾਨੂੰ ਸ਼ਬਦ ਸੁਣਾਉਣ ਲੱਗੇ ਆਪਦਾ ਜੋੜਾ। ਮਿੱਠੂ ਪ੍ਰਧਾਨ ਸਾਡੇ ਮੁੱਖ ਪਾਠੀ ਸੇਵਾਦਾਰ ਦੀ ਜੈ ਜੈਕਾਰ। ਸਾਰੇ ਜੱਗ ਵਿੱਚ ਫੇਰਾ ਪਾ ਜਾ, ਆ ਜਾ ਗੁਰੂ ਵਾਲਮੀਕ ਜੀ। ਸਾਰੇ ਜੱਗ ਵਿੱਚ ਫੇਰਾ ਪਾ ਜਾ, ਆ ਜਾ ਗੁਰੂ ਵਾਲਮੀਕ ਜੀ। ਵਾਲਮੀਕ ਜੀ, ਤੇਰੀ ਉਡੀਕ ਜੀ, ਵਾਲਮੀਕ ਜੀ, ਤੇਰੀ ਉਡੀਕ ਜੀ, ਸਾਡੇ ਦਿਲ ਦੀ ਆਸ ਪੁਗਾ ਜਾ, ਆ ਜਾ ਗੁਰੂ ਵਾਲਮੀਕ ਜੀ, ਸਾਡੇ ਦਿਲ ਦੀ ਆਸ।